ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਬੜੇ ਭਰਾਵਾਂ ਦੀ ਡਿਮਾਂਡ ਹੁੰਦੀ ਵੀ ਜਰਸੀ ਨਸਲ ਦੀ ਬੈੜ ਲੈਣੀ ਹੈਗੀ, ਮਤਲਬ ਸੂਈ ਹੋਵੇ ਜਾਂ ਸੂਣ ਵਾਲੀ ਹੋਵੇ, ਤੇ ਉਹਨਾਂ ਵਾਸਤੇ ਅੱਜ ਤੋਹਫਾ ਦਿਖਾਉਣ ਲੱਗਿਆਗਾ। ਵੀ ਇਹਨੇ ਜਰਸੀ ਨਸਲ ਦੀ ਗਾਂ ਆਪਾਂ ਕਹੀਏ ਜਾਂ ਬੈੜ ਕਹੀਏ, ਇਹ ਵੇਚਣੀ ਹੈਗੀ। ਤੇ ਬਾਕੀ ਜੋ ਜਾਣਕਾਰੀ ਬਾਈ ਸਾਂਝੀ ਕਰ ਦੂਗਾ, ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ। ਤੇ ਕਿਸੇ ਵੀ ਭਰਾ ਨੇ ਜੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਹੋਈ ਤਾਂ ਆਪਣਾ ਨੰਬਰ ਨੋਟ ਕਰ ਲਓ, 83604 62501 ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਬਾਕੀ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਲਾ ਦਾਂਗੇ ਪਸ਼ੂ ਖਰੀਦਣ ਵਾਸਤੇ। ਸੋ ਕਰਦੇ ਹਾਂ ਬਾਕੀ ਬਾਈ ਨਾਲ ਆਪਾਂ ਗੱਲਬਾਤ, ਕੀ ਕੀ ਡਿਟੇਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਜੀ ਗੁਰਪ੍ਰੀਤ ਸਿੰਘ, ਪਿੰਡ ਜੈਤੋ ਆ, ਜ਼ਿਲ੍ਹਾ ਫਰੀਦਕੋਟ ਆ, ਬਾਜਾਖਾਨਾ ਰੋਡ ਦੇ ਉੱਤੇ ਆਪਣਾ ਘਰ ਰਹਿ ਜਾਂਦਾ।
ਹਾਂਜੀ, ਤੇ ਮੋਬਾਈਲ ਨੰਬਰ?
81464 76075।
ਠੀਕ ਆ। ਤੇ ਜਿਹੜੀ ਵੀਰੇ ਗਾਂ ਆਪਾਂ ਵੇਚਣੀ ਆ, ਕਿਹੜਾ ਸੂਆ ਸੂੰਦੀ ਆ ਤੇ ਕਿੰਨੇ ਕੁ ਦਿਨ ਬਾਕੀ ਰਹਿੰਦੇ ਆ?
ਇਹ ਦੂਜਾ ਸੂਆ ਸੂਣੀ ਆ ਬਾਈ ਜੀ।
ਹਾਂਜੀ,
ਪਹਿਲੇ ਸੂਏ 16-17 ਕਿੱਲੋ ਦੁੱਧ ਪਾਇਆ ਨੇ। ਠੰਡੀ ਸੀਲ ਕਰਮ ਵਾਲੀ ਬਹੁਤ ਆ,
ਠੀਕ ਆ। ਬਾਕੀ ਰੰਗ ਬਣ ਜਾਂ ਚਮਕ ਚਮਕ ਬੜੀਆਂ ਬੱਚੀ ਹੈ ਨਾ।
ਪੂਰੀ ਵਧੀਆ ਬਿਸਕੁਟੀ ਕਲਰ ਚ ਬਾਈ, ਬਹੁਤ ਪਿਓਰ।
ਐਂ ਕਰ ਬਾਹਰ ਲਿਆ ਬਾਈ, ਫਿਰ ਬਾਹਰ ਤੋਰ ਤਰ ਕੇ ਦਿਖਾ ਦਈਏ ਆਪਾਂ।
ਹਾਂ,
ਤੇ ਕਹਿ ਕੇ ਲੈਂਦੀ ਆ 5-4 ਦਿਨ ਇਹ?
ਇਹ ਲੈ ਜੂ ਬਾਈ 5 ਕੁ ਦਿਨ, ਡੇਟ ਮੁਤਾਬਕ 5 ਕੁ ਦਿਨ ਬਾਕੀ ਆ।
ਠੀਕ ਠੀਕ।
ਹਾਂ,
ਲੈ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਬੱਚੀ ਆਪਾਂ। ਰੰਗ ਰੁੰਗ ਬੜਾ ਪਿਆਰਾ ਵੱਛੀ ਦਾ, ਬਾਕੀ ਢਿੱਲਾਂ ਢੁੱਲਾਂ ਇਹ ਬਹੁਤ ਜ਼ਿਆਦਾ ਪੰਗਣਾ ਹੀ ਆ। ਠੀਕ ਐ, ਹੋਰ ਤੇਰਾ ਲੰਬਾ ਗੇੜਾ ਵੀਰੇ, ਕੋਈ ਗੱਲ ਨਹੀਂ। ਹੁਣ ਕਿੰਨਾ ਕੁ ਪਾ ਦੁੱਧ ਫਿਰ ਲਗਭਗ ਜੀ, ਜੇ ਆਪਾਂ ਗੱਲ
ਐਤਕੀ ਤਾਂ ਵੀਰੇ ਪਲੱਸ ਹੀ ਜਾਣਾ ਚਾਹੀਦਾ 16-17 ਤੋਂ।
16-17 ਆਰਾਮ ਨਾਲ ਪਾ ਦੂ ਨਾ।
ਹਾਂ, ਠੰਡੀ ਸੀਲ ਬਹੁਤ ਆ, ਹਜੇ ਤਾਂ ਢਿੱਲਾ ਢੁੱਲਾ ਪੰਗਾ ਲੈ ਰਬੜਾਂ ਵਾਂਗੂ ਵੱਧਦਾ।
ਇੱਥੇ ਰੋਕੀ। ਸਹੀ ਆ,
ਥਣ ਵੀ ਕੱਲਾ ਕੱਲਾ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਮੁੱਠੀ ਵਾਲਾ।
ਸੋਹਣੇ ਗੈਪ ਚ ਲੱਗਿਆ ਵਾ ਨਾ।
ਹਾਂ,
ਠੀਕ ਆ ਠੀਕ ਆ। ਲੈ ਇੱਥੋਂ ਫੇਸ ਕੁਆਲਿਟੀ ਦਾ ਤੋਰੀ ਵੀਰੇ।
ਪੂਰੀ ਵਧੀਆ ਕੁਆਲਿਟੀ ਫੇਸ।
ਇੱਥੋਂ ਅਡਰ ਦਿਖਾ ਦਿੰਦੇ, ਚਾਰੇ ਥਾਂ ਦੇਖੋ ਪੂਰੇ ਗੈਪ ਚ ਲੱਗੇ ਹੋਏ ਨੇਗੇ। ਚੰਗੀ ਆ ਵੱਛੀ ਕੁੱਲ ਮਿਲਾ ਕੇ। ਇੱਧਰ ਹੀ ਬੰਨ ਲਓ ਵੀਰੇ ਬਾਹਰ। ਕੱਦ ਕਾਠ ਵੀ ਠੀਕ ਹੈ। ਤੇ ਜੇ ਰੇਟ ਵਾਲੇ ਫਿਰ ਗੱਲ ਤੋਂ ਆਪਾਂ ਗੱਲ ਕਰੀਏ ਗੁਰਪ੍ਰੀਤ, ਕਿੰਨਾ?
ਰੇਟ ਬਾਈ ਇਹਦਾ ਬਿਲਕੁਲ ਜਾਇਜ਼ ਆ, 72,000 ਰੁਪਏ ਡਿਮਾਂਡ ਆ, ਬਾਕੀ ਮਾਨਤਾਨ ਹੋ ਜਾਣਾ।
72 ਮਾਨਤਨ ਹੋ ਜਾਊਗਾ।
ਹਾਂ, ਆਹ ਵੇਖੋ, ਇਹ ਤਾਂ ਲੇਵਾ ਰਬੜ ਵਾਂਗੂ ਵੱਧਦਾ।
72,000 ਬਾਈ ਨੇ ਮਾਨਤਨ ਰੇਟ ਕੀਤਾ। ਬਾਕੀ ਯਾਰ ਉਹ ਵੀ ਠੰਡੀ ਸੀ ਯਾਰ। ਇੱਕ ਗੱਲ ਹੈਗੀ ਆ, ਚੰਗੀਆਂ ਹੁੰਦੀਆਂ ਜੇ ਘਰੇ ਦੁੱਧ ਪੀਣਾ ਕਿਸੇ ਨੇ ਯਾਰ ਨਾ।
ਹਾਂ, ਪੂਰੀ
ਤੇ ਡਿਮਾਂਡ ਬਹੁਤ ਹੈ ਵੱਛੀ ਦੀ, ਇੱਕ ਗੱਲ ਤਾਂ ਹੈ ਚ ਕੋਈ ਸ਼ੱਕ ਨਹੀਂ ਗੀ।
ਪੂਰੀਆਂ ਬਰੀਕੀਆਂ ਵਾਲੀਆਂ।
ਚੰਗੀ ਆ ਵੱਛੀ ਕੁੱਲ ਮਿਲਾ ਕੇ। ਬਾਕੀ ਦੇਖੋ ਜਿਹੜੇ ਭਰਾ ਨੂੰ ਪਸੰਦ ਆਊਗੀ, ਬਾਈ ਦੇ ਪਿੰਡ ਜੈਤੋ ਆ ਕੇ ਦੇਖ ਕੇ ਲਿਆ ਸਕਦਾ। ਧੰਨਵਾਦ ਜੀ।